ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਮੈਂ ਹੋ ਗਿਆ ਥੋੜਾ ਲੇਟ ਤੇ ਬਾਈ ਨੇ ਚੋਲੀ ਗਾਂ ਤੇ ਤੁਹਾਨੂੰ ਦੁੱਧ ਵਿਖਾ ਦਿੰਦਾ ਗਾਂ ਦਾ, ਬਾਕੀ ਵੀਡੀਓ ਫੇਰ ਬਣਾਉਂਦੇ ਆ ਆਪਾਂ, ਪਹਿਲਾਂ ਦੁੱਧ ਹੀ ਵੇਖ ਲਓ ਤੁਸੀਂ। ਆ ਬਾਈ ਨੇ ਚੋਲੀ ਮੇਰੇ ਆਉਣ ਥੋੜਾ ਟਾਈਮ ਪਹਿਲਾਂ, ਮੈਂ ਥੋੜਾ ਲੇਟ ਹੋ ਗਿਆ। ਬਾਈ ਦਾ ਫੋਨ ਤਾਂ ਬਾਹਵਾ ਟਾਈਮ ਦਾ ਲਾਇਆ ਸੀ, ਮੈਂ ਕਿਤੇ ਕੰਮ 'ਚ ਸੀਗਾ। ਤੁਸੀਂ ਦੇਖ ਸਕਦੇ ਲੇਵਾ ਲੂਆ ਜਮਾਂ ਝਾੜਿਆ ਹੋਇਆ, ਹੁਣ ਤੁਸੀਂ ਦੇਖ ਸਕਦੇ ਹੋ।
ਇੱਕੋ ਜਿਹਾ ਦੁੱਧ ਸਾਰੀਆਂ ਇੱਕੋ ਜਿਹਾ,
ਆ ਦੁੱਧ ਜਮਾਂ ਤਰ੍ਹਾਂ ਇੱਕੋ ਜਿਹਾ ਆਊਗਾ ਬਾਈਆਂ ਦਾ, ਪੀੜੀ ਡਾਕ ਟੌਰ ਨਾਲ ਚੋਈ ਆ ਬਾਈ ਨੇ, ਤੁਸੀਂ ਦੇਖ ਸਕਦੇ ਹੋ।
ਪੀੜੀ ਡਾਹ ਕੇ।
ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਤਰੀਕ
ਆਹ ਬੱਚਾ ਆ, ਬਾਲਟੀ ਫਿਰ ਬਾਲਟੀ।
30/8/2024, ਦਿਨ ਸ਼ੁੱਕਰਵਾਰ ਨੂੰ ਆਪਾਂ ਸ਼ਾਮ ਨੂੰ ਵੀਡੀਓ ਬਣਾ ਰਹੇ ਹਾਂ ਬਾਈ ਕਾਕੇ ਬਰਾੜ ਦੇ ਘਰੋਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ 98783 93488। ਦੋਸਤੋ, ਨੰਬਰ ਸਕਰੀਨ ਤੇ ਚੱਲੂਗਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਦੋ ਟਾਈਮ ਚਾਰ ਟਾਈਮ ਤੁਸੀਂ ਚੋ ਕੇ ਲਿਜਾ ਸਕਦੇ ਹੋ। ਆਓ ਕਰਦੇ ਹਾਂ ਕਾਕੇ ਬਰਾੜ ਨਾਲ ਗੱਲਬਾਤ ਤੇ ਇਹਦੀਆਂ ਜਾਣਕਾਰੀ ਦੋਵਾਂ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਮੇਰੇ ਆਉਣ ਤੋਂ ਪਹਿਲਾਂ ਚੋਲੀ ਫਿਰ?
ਬਾਈ ਮੈਂ ਚੋਲੀ ਫਿਰ ਮੈਂ ਕਹਿੰਦਾ ਫਿਰ ਕਈ ਵਾਰ ਵੀਰੇ ਨੂੰ ਕੰਮ ਪੈ ਗਿਆ ਹੋਊ ਲੇਟ ਸਵੇਰੇ ਸੁਬਾਹ ਸੀ।
ਅੱਛਾ, ਉਹ ਯਾਰ ਮੈਨੂੰ ਕੰਮ ਜਿਹਾ ਸੀ, ਮੈਂ ਉੱਠ ਗਿਆ ਮਾੜਾ ਜਿਹਾ।
ਚੱਲ ਕੋਈ ਨੀ, ਹੁਣ ਵੀ ਆਪਣਾ ਲਈ ਆ ਹੈਗਾ ਮਤਲਬ ਕਿ।
ਠੀਕ ਆ, ਕਿਹੜਾ ਸੂਆ ਸੂਈ ਵੀ ਆ ਇਹ?
ਅੱਛਾ, ਇਹ ਦੂਜਾ ਸੂਆ ਸੂਈ ਹੈ।
ਠੀਕ ਆ, ਕਿੰਨੇ ਦਿਨ ਹੋ ਗਏ?
ਇਹਨੂੰ ਬਾਈ ਜੀ 1 ਮਹੀਨਾ ਤੇ 10 ਦਿਨ ਹੋ ਗਏ ਇਹਨੂੰ, ਤੂੰ ਡੇਢ ਮਹੀਨਾ ਮੰਨ ਕੇ ਚੱਲ।
ਠੀਕ ਆ ਜੀ, ਠੀਕ ਆ ਜੀ। ਮਗਰ ਬੱਚਾ?
ਬੱਚਾ ਜੀ,
ਠੀਕ ਆ ਜੀ। ਤੇ ਦੁੱਧ ਜਮਾ ਕੰਡੇ ਵਾਲਾ ਕਿੰਨਾ ਥੱਲੇ ਦੇ?
ਬੱਚਾ ਛੱਡਦਾ ਤਾਂ ਕੋਈ ਨਹੀਂ। ਕੰਡੇ ਵਾਲਾ 12 ਲੀਟਰ ਆ ਜੀ, ਪੂਰਾ ਨੈਟ।
ਠੀਕ ਆ, ਠੀਕ ਆ।
ਦੋ ਡੰਗ ਚਵਾ ਕੇ ਤੇ ਉਹਦੇ ਘਰੇ 12 ਨਾ ਤੇ ਕਈ ਵਾਰ ਪਸ਼ੂ ਉੱਧਰ ਜਾਂਦਾ ਤੁਰਿਆ ਹੁੰਦਾ, ਦਿਹਾੜੀ ਖੰਡ ਕੋਈ ਕਿਲੋ ਪਾਈਆ ਪਾਈਆ ਅੱਧਾ ਕਿਲੋ ਘੱਟ ਜੂ, ਬਾਹਲਾ ਨਹੀਂ।
ਦੋ ਚਾਰਾਂ ਦਾ ਪਸ਼ੂ ਕਰਦਾ ਹੀ ਆ। ਹਾਂ, ਆਪਣੇ ਕੋਲੇ ਕੱਲ੍ਹ ਵਾਲਾ ਮਾਲ ਵਹਿ ਗਿਆ, ਆਪਣੇ ਆਈ ਹੁਣੇ ਹਜੇ ਤਾਂ ਇਹ।
ਉਹ ਵੇਖਿਆ ਜੀ ਸਾਰਾ। ਇਹ ਹੁਣੇ ਆਈ ਹੈ, ਮੈਂ ਸੁਬਾਹ ਵੀ ਚੋਈ ਹੈ ਉਹਦੇ ਘਰੇ, ਸ਼ਾਮ ਨੂੰ ਚੋਈ ਹੈ।
ਠੀਕ ਆ ਜੀ, ਆਪਾਂ ਚੋ ਕੇ, ਆਪਾਂ ਦੋ ਟਾਈਮ ਚੋ ਕੇ ਲੈ ਕੇ ਆਏ ਆ।
12 ਲੀਟਰ ਕੰਡੇ ਵਾਲਾ ਦੋ ਟਾਈਮ। ਹਾਂਜੀ,
ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਬਾਈਆਂ ਦਾ ਵੀ 1 ਮਹੀਨੇ 10 ਦਿਨ ਸੂਈ ਨੂੰ ਹੋ ਗਏ ਆ। ਆ ਮਗਰ ਵੱਛਾ ਇਸ ਦੇ, ਵੱਛਾ ਤੇ ਮਾਂ ਦਾ ਵੀ ਵੇਖ ਸਕਦੇ ਹੋ, ਫੇਸ ਕੁਆਲਿਟੀ ਦੋਵਾਂ ਦੀ ਇੱਕੋ ਹੀ ਆ, ਇੱਕੋ ਜਿਹਾ ਡੱਬਾ ਗਾ। 12 ਕਿਲੋ ਤਾਂ ਬਾਈ ਦਾ ਜਮਾ ਕੰਡੇ ਵਾਲਾ ਤਿਆਰ ਆ ਇਹ ਥੱਲੇ। ਬਾਕੀ ਤਾਂ ਉਹਦੀ ਬਾਲਟੀ 'ਚ ਵੇਖ ਹੀ ਲਿਆ ਵਾ, ਹੁਣੇ ਹੀ ਲਾਈ ਆ ਗਈ।
ਆਹ
ਤੁਸੀਂ ਦੇਖੇ ਹੋਣਾ ਵੀ ਕੱਲ ਆਪਾਂ ਵੀਡੀਓ ਬਣਾਈ ਸੀ ਬਾਈ ਦੇ ਘਰੋਂ ਸੁਬਾਹ, ਤੇ ਕੱਲ ਆਪਾਂ ਉਸ ਵਿੱਚ ਦੋ ਗੱਭਣਾਂ ਸੀਗੀਆਂ ਤੇ ਇਹ ਬੜਾ ਹੁਣੇ ਆਈਆਂ ਮੇਰੇ ਆਉਣ ਤੋਂ ਪਹਿਲਾਂ। ਬਾਈ ਨੇ ਮੈਨੂੰ ਫੋਨ ਲਾਇਆ ਸੀਗਾ ਤੇ ਮੈਂ ਹੋ ਗਿਆ ਲੇਟ। ਥਣ ਹਵਾਨਾ ਸੋਹਣਾ, ਫਿਟਿੰਗ ਵਾਲਾ ਹਵਾਨਾ ਆ ਗਾਂ ਦਾ, ਤੁਸੀਂ ਦੇਖ ਸਕਦੇ ਹੋਗੇ। ਟੁੱਟਮਾ ਲਮਕਮਾ ਹਵਾਨਾ ਨੀਗਾ, ਕੋਈ ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਥਣਾਂ ਦਾ ਸਾਈਜ਼ ਬਹੁਤ ਚੰਗਾ ਹੈ, ਤਾਂ ਪੂਰਾ ਵੱਡੇ ਕੱਦ ਕਾਠ ਦੀ ਹੈਗੀ।
ਨਹਾਉਣ ਤੋਂ ਨਹੀਂ, ਪੂਰੀ ਵੱਡਾ ਕੱਦ ਹੈ।
ਕੋਈ ਛੋਟੇ ਕੱਦ ਕਾਠ ਦੇ, ਜੇ ਛੋਟੀ ਹੁੰਦੀ ਤਾਂ ਮੈਂ ਤੁਹਾਨੂੰ ਆਪ ਹੀ ਤੁਹਾਨੂੰ ਪਤਾ ਹੀ ਕਹਿ ਦੇਣਾ ਵੀ ਛੋਟੇ ਕੱਦ ਕਾਠ ਦੀ ਹੈਗੀ। ਚਾਰ ਹੀ ਥਣ ਆ, ਤੁਸੀਂ ਦੇਖ ਸਕਦੇ ਹੋ। ਥਣਾਂ ਦੀ ਵਿੱਥੀ ਬਹੁਤ ਚੰਗੀ ਹੈਗੀ, ਥਣਾਂ ਸਾਈਜ਼ ਵੀ ਬਹੁਤ ਚੰਗਾ ਵਾ, ਪੂਰੇ ਮੁੱਠੀ ਵਾਲਾ ਮੋਟਾ ਚਵਾਈ ਵਾਲਾ ਥਣ ਗਾ। ਬਾਕੀ ਹੁਣ ਤੁਸੀਂ ਵੇਖ ਹੀ ਲਿਆ ਵਾ ਵੀ ਬਾਈ ਨੇ ਚੋਲੀ ਆ, ਮੇਰੇ ਆਉਣ ਤੋਂ ਪਹਿਲਾਂ ਬਾਈ ਚੋਈ ਜਾਂਦਾ ਸੀਗਾ, ਆਪਾਂ ਤਾਂ ਹੀ ਤੁਹਾਨੂੰ ਵਿਖਾਇਆ ਮੂਹਰੋਂ ਬਾਈ ਚੋਂਦਾ। ਕੱਲ੍ਹ ਨੂੰ ਕੋਈ ਵੀਰੇ ਇਤਰਾਜ਼ ਨਾ ਕਰੇ ਵੀ ਝੂਠ ਮਾਰਦੇ ਜਾਂ ਗੱਲਬਾਤ ਉਹ ਜਿਹੀ ਆ ਕੋਈ। ਬਾਕੀ ਤੁਸੀਂ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। 1 ਮਹੀਨਾ ਤੇ 10 ਦਿਨ ਦੀ ਸੂਈ ਵੀ ਆ, ਤੁਸੀਂ ਭਲਾ 20 ਦਿਨ ਦੀ ਮੰਨ ਲਓ, ਠੀਕ ਆ, ਤੇ ਭਲਾ ਤੁਸੀਂ ਮੰਨ ਲਓ 1.5 ਮਹੀਨੇ ਦੀ।
ਇਹ ਤੁਹਾਡੀ ਮੰਨਣ ਤੇ ਆ, ਕੱਦ ਕਾਠ ਵੱਡਾ ਹੀ ਆ।
ਦੂਜੇ ਸੂਏ।
ਦੂਜੇ ਸੂਏ ਸੂਈ ਵੀ ਆ ਗਈ, ਅਜੇ 1 ਮਹੀਨਾ 10 ਦਿਨ ਸੂਈ ਨੂੰ ਹੋ ਗਿਆ।
ਬਾਈ ਜੀ, ਆਉ ਨਹੀਂ ਅਸੀਂ ਬਾਲਟੀ ਵਿਖਾ ਦੇ ਤੁਹਾਨੂੰ, ਅਸੀਂ ਕਿਤੇ ਫੇਕ ਕਰਦੇ ਆ।
ਹਾਂ,
ਫੇਕ ਕਰਨ ਦਾ ਜਵਾਕ ਮਰਦੇ ਹੁੰਦੇ, ਬਾਲਟੀ ਉੱਡੂਗੀ ਬਾਲਟੀ ਤੁਸੀਂ ਆ ਕੇ ਚੋ, ਜੇ ਦੂਰ ਬੈਠੇ ਆ ਤੁਹਾਡੇ ਰਿਸ਼ਤੇਦਾਰ ਆ ਕੇ ਚੋਣ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਦੋ ਡੰਗ ਚੋ ਕੇ ਜਾਓ, ਕਿਸੇ ਤੋਂ ਪਹੂ ਲੈਣੇ ਨਹੀਂ, ਕਾਕਾ ਨਾ ਕਰਕੇ ਵਿਸ਼ਵਾਸ ਕਰੋ ਕਿਤੇ।
ਠੀਕ ਹੈ ਜੀ। ਆ ਬਈ ਆਹੋ, ਜਦੋਂ 35-40 ਹਜ਼ਾਰ ਲਾਉਣਾ ਆਪਾਂ ਤੇ 500 ਤੇਲ ਸਹੀ।
ਮੇਰੇ ਦਾ ਅੱਡਾ ਚੱਲਦਾ 26 ਸਾਲ ਹੋ ਗਏ ਹੁਣ। ਹਾਂ, ਤੁਸੀਂ ਤੇਲ ਵੀ ਛੱਡ ਦਿਓ ਜਾਂ ਬੰਦਾ ਗੁਆਂਢੋਂ ਘੱਲ ਦਿਓ ਜਾਂ ਕੋਈ ਹੋਰ ਬੰਦਾ ਘੱਲ ਦਿਓ ਉੱਪਰਾਂ।
ਠੀਕ ਹੈ ਜੀ,
ਦੋ ਡੰਗ ਚੋ ਕੇ ਲੀਟਰ ਮਾਰ ਕੇ ਦੇਊਂਗਾ, 12 ਲੀਟਰ ਨੈਟ ਹੈ ਤੇ ਦੁੱਧ 2 ਕਿਲੋ ਹੋਰ ਵਾਜੂ ਹੋ ਜੇ ਕਰਵਾਈ ਹੈ।
ਠੀਕ ਹੈ ਜੀ। ਦੁੱਧ ਤਾਂ ਵਾਧੂ ਬਾਈ।
ਕਿਉਂ ਹਲੇ ਪਰ ਸੱਜਰ ਪੰਚ ਹੀ ਆ, ਕੋਈ ਏਡੀ ਨਹੀਂ ਗੱਲ ਹੁੰਦੀ। ਜੇ ਕਰਕੇ ਮਹੀਨੇ ਵੀ ਤੋਕੜ ਗੱਭਣ ਦੀ ਤੋਕੜ ਹੁੰਦੀ ਹੁੰਦੀ ਦੁੱਧ ਵਾਜੂਗੀ।
ਹਾਂਜੀ, ਠੀਕ ਆ। ਲਓ ਵੀ ਦੋਸਤੋ, ਬਾਈ ਆਂਦਾ ਵੀ ਦੁੱਧ 2 ਕਿਲੋ ਹੋਰ ਵੱਧ ਜਾਊਗੀ, ਬਾਕੀ ਤੁਹਾਡੀ ਸੇਵਾ ਤੇ ਆ, ਤੁਸੀਂ ਭਲਾ 3 ਕਿਲੋ ਵਧਾ ਲਿਓ।
ਹਾਂ,
ਜਾਤ ਬਰੀਡ ਬਹੁਤ ਆ, ਤੁਸੀਂ ਚਾਹਦੇ ਹੋ। ਫੇਸ ਕੁਆਲਿਟੀ ਚੰਗੀ ਆ ਗਈ, ਥਣ ਹਵਾਨਾ ਬਹੁਤ ਸੋਹਣਾ ਵਾ, ਸਮੀ ਪਲੀ ਵੀ ਠੀਕ ਆ ਗਈ। ਬਾਕੀ ਹਜੇ ਬਾਈ ਕੋਲ ਤਾਂ ਆਈ ਹੋਈ ਆ ਗਈ, ਤੁਸੀਂ ਦੇਖ ਸਕਦੇ ਹੋ। ਬਾਕੀ ਬਾਈ ਮੁੱਲ ਇਹਦਾ?
ਮੁੱਲ ਹੈ ਬਾਈ 36,000 ਦੀ ਦੇਣੀ ਹੈ।
ਹਾਂ ਨਾ ਹੀ ਆ, ਵਿੱਚੋਂ ਮਾਣ ਤਾਣ ਕੋਈ?
ਹਾਂ, ਮਾਨਤਾਨ ਹੋ ਜੂਗਾ।
ਦੋਸਤੋ ਵੀ 36,000 ਚੋਂ ਕੁਛ ਮਾਣ ਤਾਣ ਬਾਈ ਕਹਿੰਦਾ ਕਰ ਦਿਆਂਗੇ ਆਪਾਂ। ਬਾਕੀ ਵਹਿੜ ਜਿੰਨੀ ਹੈਗੀ ਸਮਝ ਭਲੀ ਚੰਗੀ ਹੈਗੀ, ਦੁੱਧ 12 ਕਿਲੋ ਕੰਡੇ ਵਾਲਾ ਵਾ, ਤੁਸੀਂ ਦੋ ਟਾਈਮ ਝੋਲਣਾ ਵਾ, ਤਸੱਲੀ ਤੁਸੀਂ ਕਰ ਲੈਣੀ ਆ ਆਪਦੀ। 2 ਨੰਬਰ ਤੇ ਆ ਜਾਈਏ ਬਾਈ।
ਬਾਈ 2 ਨੰਬਰ ਥੱਲੇ 6 ਲੀਟਰ ਦੁੱਧ ਹੈ, 5 ਕਹਿ ਕੇ ਦੇਣੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ?
ਠੀਕ ਹੈ, ਬਣੀ ਨੂੰ 1.5 ਮਹੀਨਾ ਹੋ ਗਿਆ।
ਠੀਕ ਆ, ਠੀਕ ਆ ਭਰਾ ਇਹਨੂੰ।
ਹਾਂ, ਠੀਕ ਹੈ ਭਰਾ ਨੂੰ।
ਠੀਕ ਹੈ ਜੀ।
ਹਾਂਜੀ, ਇਹ ਦੂਜਾ ਸੂਆ ਹੈ।
ਕਿਹੜਾ ਸੂਆ? ਠੀਕ ਆ, ਕੱਢ ਦੇ ਬਾਹਰ। ਲੋ ਵੀ ਦੋਸਤੋ, ਬਾਈ ਆਂਦਾ ਵੀ 6 ਕਿਲੋ ਦੁੱਧ ਥੱਲੇ, ਦੂਜਾ ਸੂਆ ਹੋਈ ਵੀ ਆ, 1.5 ਮਹੀਨਾ ਟੀਕਾ ਭਰਾਈ ਨੂੰ ਹੋ ਗਿਆ, ਪਰ ਆਪਾਂ ਖਾਲੀ ਕਰਕੇ ਦਈ ਆ ਤੇ ਖਾਲੀ ਕਰਕੇ ਹੀ ਦੇਣੀ ਹੈਗੀ।
ਹਾਂ
ਕ੍ਰਾਸ ਬਰੀਡ ਦੀ ਹੈਗੀ, ਥਣ ਹਵਾਨਾ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ ਦੇ, ਚਾਰ ਹੀ ਥਣ ਆਗੇ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ ਥੱਲੇ। ਹਵਾਨਾ ਬਹੁਤ ਸੋਹਣਾ ਹਵਾਨਾ ਇਹਦੇ ਫਿਟਿੰਗ ਵਾਲਾ ਵਾ, ਕ੍ਰਾਸ ਬਰੀਡ ਚ ਆ, ਦੁੱਧ ਵਾ ਚਿੱਟਾ ਹੋਊਗਾ ਮੱਝਾਂ ਵਰਗਾ।
ਬਾਈ ਜੀ, ਕਈ ਬੰਦੇ ਥਣ ਵੱਡਾ ਵੇਖ ਕੇ ਪਸ਼ੂਆਂ ਦਾ ਲੈ ਲੈਂਦੇ, ਉਹ ਫਰਸ਼ ਤੇ ਮਲਿਆ ਜਾਂਦਾ, ਨਾੜ ਵਿੱਚ ਆ ਜਾਂਦੀ ਹੈ, ਉਹ ਤਿਲ ਹੋ ਜਾਂਦੀ ਹੈ।
ਠੀਕ ਹੈ ਜੀ, ਠੀਕ ਆ,
ਕਈਆਂ ਦੇ ਇੱਕ ਥਣ ਖਰਾਬ ਹੁੰਦਾ, ਕਈਆਂ ਦੋ ਹੋ ਜਾਂਦਾ।
ਠੀਕ ਆ ਜੀ,
ਉਹ ਬਾਹਲੇ ਵੱਡੇ ਥਣ ਦੇ ਥਣ ਦਾ ਮੁੱਠਦਾ ਹੋਵੇ ਉਹਦਾ ਮੰਨੇ ਸਹੀ ਹੁੰਦਾ, ਪਸ਼ੂ ਦਾ ਥਣ ਨਹੀਂ ਖਰਾਬ ਹੁੰਦਾ।
ਠੀਕ ਹੈ ਜੀ। ਲਓ ਦੋਸਤੋ, ਬਾਈ ਆਂਦਾ ਮੁੱਠ ਵਾਲਾ ਥਾਂ, ਜਿਵੇਂ ਆਹ ਗਾਂ ਤੁਸੀਂ ਦੂਜੀ ਥਾਂ ਨੂੰ ਦੇਖਿਆ ਵਾ, ਜਮਾਂ ਸੋਹਣਾ ਮੁੱਠ ਵਾਲਾ ਥਾਣਾ ਪੂਰਾ ਵਧੀਆ। ਤੁਸੀਂ ਇਹ ਕਾਕੇ ਬਰਾੜ ਜਿੰਨੇ ਪਸ਼ੂ ਆਉਂਦੇ ਆ, ਥਣ ਵਾਲਾ ਪਸ਼ੂ ਕੋਈ ਮਾੜਾ ਨਹੀਂ ਹੁੰਦਾ ਹੈਗਾ, ਸਾਰੇ ਪਸ਼ੂਆਂ ਦਾ ਥਣ ਪੂਰਾ ਮੋਟਾ ਤੇ ਮੁੱਠ ਹੱਥ ਚੁਆਈ ਵਾਲਾ ਹੁੰਦਾ ਵਾ। ਫੇਸ ਕੁਆਲਿਟੀ ਸੋਹਣੀ ਆ, ਸਮੀ ਪਲੀ ਵੀ ਚੰਗੀ ਹੈਗੀ। ਦੁੱਧ ਥੱਲੇ 6 ਕਿਲੋ ਆ, ਪਰ ਬਾਈ ਇਹਦਾ ਆਪਾਂ ਦੋ ਟਾਈਮ ਘਰੋਂ 5 ਕਿਲੋ ਚਵਾ ਕੇ ਦੇਵਾਂਗੇ। ਦੇਖ ਸਕਦੇ ਹੋ ਇਹ ਹਜੇ ਚੂਣੀ ਹੈਗੀ। ਤੇ ਵੀਡੀਓ ਬਣਾ ਸਮਾਂ ਤੇ ਨੋਟ ਕਰ ਲਓ, 6:33 ਹੋ ਚੁੱਕੇ ਆਗੇ, ਯਾਨੀ ਕਿ ਪਸ਼ੂਆਂ ਚੋਣ ਦਾ ਟਾਈਮ ਹੀ ਹੋਇਆ ਪਿਆ ਵਾ। ਤੇ ਇੱਕ ਚੋਲੀ ਮੇਰੇ ਆਉਣ ਤੋਂ ਪਹਿਲਾਂ ਬਾਈ ਮੈਂ ਹੋ ਗਿਆ ਲੇਟ, ਹਜੇ ਆਈਆਂ ਹੀ ਆ ਬੜਾ, ਤੁਸੀਂ ਹੁਣੇ ਗੱਡੀ ਲਾ ਕੇ ਗਿਆ ਹਜੇ ਬਾਈ ਦੇ ਘਰੇ। ਸਹੀ ਪਲੀ ਵੀ ਚੰਗੀ ਆ, ਮੀਡੀਅਮ ਕੱਦ ਕਾਠ ਚ ਆ ਗਈ, ਉਹ ਦੂਜੀ ਬੈੜ ਥੋੜੀ ਵੱਡੇ ਕੱਦ ਕਾਠ ਚ ਆ।
1.5 ਮਹੀਨਾ ਹੋ ਗਿਆ, ਸ਼ਰਾਰਤ ਨਹੀਂ ਕੀਤੀ ਆਪਾਂ, ਪਰ ਖਾਲੀ ਕਰਕੇ ਦੇਣੀ ਹੈ, ਉਹਦੀ ਕਿਸਮਤ ਹੈ।
ਠੀਕ ਆ ਜੀ। ਬਾਈ ਇਹਦਾ ਡੇਢ,
ਬਾਕੀ ਇੰਨੇ ਦਾ ਕੁੱਕੜ ਨਹੀਂ ਹੁੰਦਾ, 12,000 ਦੀ ਦੇਂਗੇ।
ਠੀਕ ਹੈ ਜੀ। ਬਾਈ ਇਹਦਾ 1.5 ਮਹੀਨਾ ਹੋ ਗਿਆ ਸੂਈ ਨੂੰ, ਉਹ ਬਣੀ ਨੂੰ ਸੌਰੀ, ਵੀ ਆਪਾਂ 12,000 ਦੇ ਦਿਆਂਗੇ, ਇਹਨਾਂ ਕੋਈ ਕੁੱਕੜ ਨਹੀਂ ਦਿੰਦਾਗਾ।
ਆ ਸੀਲ ਕੁੱਕੜ ਨਹੀਂ ਹੁੰਦਾ ਇੰਨੇ ਦਾ।
ਬਾਕੀ ਤੁਸੀਂ ਸਾਂਝ ਪਰਖਾਂ ਲੈਣੀ ਆ, ਤਸੱਲੀ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਬਾਈ ਵੀ ਕਹਿੰਦਾ ਹੁੰਦਾ ਤੇ ਮੈਂ ਵੀ ਕਹਿੰਦਾ ਹੁੰਦਾ ਵਾ ਵੀ ਤਸੱਲੀ ਪਰਖ ਤੁਸੀਂ ਕਰਨੀ ਆ, ਧੀਜੋ ਨਾ ਕਿਸੇ ਤੇ, ਤੁਸੀਂ ਪੈਸੇ ਲਾਉਣੇ ਆ।
ਬਾਈ ਜੀ, ਤੁਹਾਡਾ ਹੱਕ ਆ, ਤੁਸੀਂ ਵਿਦੇਸ਼ਾਂ ਦੇਸ਼ਾਂ 'ਚ ਬੈਠਿਆਂ ਨੂੰ ਵਿਖਾਈ ਜਾਂਦੇ ਆ।
ਹਾਂਜੀ,
ਧੰਨਵਾਦ ਤੁਹਾਡਾ, ਕੋਟ ਕੋਟ ਧੰਨਵਾਦ ਕਰਦੇ, ਤੁਹਾਡਾ ਧੰਨਵਾਦ ਦੇਣਾ। ਪਰ ਬਾਈ ਜੀ, ਕਿਸੇ ਨੇ ਵੀ ਵੀਡੀਓ ਜਿਹੜਾ ਪਾਉਂਦਾ ਉਹਨੇ ਵਿਖਾਉਣੀ ਹੈ, ਤਸੱਲੀ ਤੁਸੀਂ ਕਰਨੀ। ਕੋਈ ਵੀ ਕਿਤੇ ਵੀ ਕਿਸੇ ਜਾਓ, ਮੁੜ ਕੇ ਮਗਰੋਂ ਅਗਲੇ ਨੂੰ ਮਾੜਾ ਚੰਗਾ ਨਾ ਕਹੋ।
ਹਾਂ, ਸਾਡਾ ਤਾਂ ਫਰਜ਼ ਆ ਬਾਈ, ਕੋਈ ਵੀਰ ਪਾਉਂਦਾ ਬਈ ਫਲਾਣੇ ਦਾ ਪਸ਼ੂ ਖੜਾ ਵਾ, ਚੋਣਾ ਤੁਸੀਂ ਆ ਕੇ ਤੁਸੀਂ ਪੈਸੇ ਲਾਉਣੇ ਆਗੇ।
ਹਾਂ, ਤੂੰ ਤਾਂ ਬੈਠੇ ਨੂੰ ਘਰੇ ਰਜਾਈਆਂ ਦੇ ਵਿੱਚ ਵਿਖਾ ਦੇਣੀ ਹੈ ਵੀ ਆਹ ਪਸ਼ੂ ਦੀ ਨਿਰਖ ਕਰਨੀ ਹੈ, ਅਗਲੇ ਘਰੇ ਆ ਕੇ ਚੋ ਦੋ ਡੰਗ।
ਹਾਂਜੀ, ਠੀਕ ਆ, ਠੀਕ ਆ। ਵੇਲ ਵੂਲ ਚੰਗੀ ਦੁੱਧ ਦੇਖ ਸਕਦੇ ਹੋਗੇ। ਕ੍ਰੌਪ ਬਰੀਡ ਚ ਦੁੱਧ ਹੋਊ ਚੰਗਾ, ਮੱਝਾਂ ਵਰਗਾ ਚਿੱਟਾ, ਫੈਟ ਫੂਡ ਚੰਗੀ ਆਊਗੀ ਇਹਦੀ, ਦੁੱਧ ਵੱਧ ਜਾਊਗੀ। ਬਾਕੀ ਬਾਈ ਦਾ ਉਹ ਜੀ ਸੇਵਾ ਵਾਲੇ ਘਰੋਂ ਆਈ ਵੀ ਹੈਗੀ। ਬਾਕੀ ਤੁਹਾਡੀ ਸੇਵਾ ਵਾ ਤੇ ਹਾਂ, ਜੇ ਤੁਸੀਂ ਸੇਵਾ ਨਾ ਕਰੋਗੇ ਤਾਂ ਇਹਨੇ ਮੁੜ ਕੇ 5 ਵੀ ਨਹੀਂ ਦੇਣਾਗਾ।
ਬਾਕੀ ਇਹਨੇ ਪੈਸੇ ਆਉਂਦਾ ਵੀ ਕੀ ਹੈ, ਬਾਕੀ ਬਈ ਇੰਨੇ ਪੈਸੇ ਦਾ ਆਉਂਦਾ ਵੀ ਕੀ ਹੈ, ਤੁਸੀਂ ਵੀ ਸਿਆਣੇ ਆ।
ਹਾਂ ਹਾਂ, 12000 ਦਾ ਮੁੱਲ ਆ।
ਮੰਨ ਲਓ ਕਿਸੇ ਦੀ ਪਸ਼ੂ ਕੋਈ ਸੂਣ ਵਾਲਾ ਹੁੰਦਾ, ਕਿਸੇ ਦਾ ਕੋਈ ਟਾਈਮ, ਡੈਰੀ ਨਾਲੋਂ ਚੰਗੀ ਹੈ, ਡੈਰੀ ਨਾਲੋਂ ਕਈ ਗੁਣਾ ਚੰਗੀ ਹੈ।
ਠੀਕ ਆ ਜੀ। ਹਾਂ, ਡੈਰੀ ਨਾਲ ਚੰਗੀ ਕੋਈ ਆ ਬਾਕੀ।
ਘਰੇ ਚੋਇਆ, ਘਰੇ ਖੁਰਾਕ ਪਾਈ, ਚੋਲਿਆ ਤੇ ਘਰੇ ਪੀ ਲਿਆ, ਤੇ ਜ਼ਮਾਨਾ ਡੈਰੀ 'ਚ ਹਰ ਬੰਦਾ ਭੱਜਦਾ, ਪਤਾ ਨਹੀਂ ਬਈ ਕੀ ਗੱਲ ਆ, ਪ੍ਰਮਾਤਮਾ ਨੂੰ ਪਤਾ ਹੈ।
ਠੀਕ ਆ ਜੀ। ਬਾਕੀ ਡੈਰੀ ਜੀ ਆਪਣੇ ਘਰ ਤੋਂ ਜਾਂਦਾ, ਬਾਕੀ ਆਪਾਂ ਨੂੰ ਸਮਝ ਆਉਂਦੀ ਬੰਦੇ ਦੀ।
ਹਾਂ ਬਈ ਸਾਹਮਣੇ ਨੂੰ ਮੈਨੂੰ ਨਹੀਂ ਪਤਾ, ਮੈਂ ਤਾਂ 100 ਕੋਲੋਂ ਬੰਦੇ ਕੋਲੋਂ ਪੁੱਛਦਾ ਕੋਈ ਡੈਰੀ ਦੇ ਦੁੱਧ ਮਜਬੂਰੀ ਹੈ।
ਠੀਕ ਆ ਦੋਸਤੋ, ਹਜੇ ਤਾਂ ਰਿੰਗੀ ਜਾਂਦੀ ਹੈ ਜੇ ਬਾਈ ਦੇ ਘਰੇ ਆਈ ਹੋਈ ਹੈਗੀ। ਬਾਕੀ ਤਸੱਲੀ ਪਰਖ ਤੁਸੀਂ ਆ ਕੇ ਕਰ ਲੈਣੀ ਹੈਗੀ। ਅੱਜ ਦੀ ਵੀਡੀਓ 'ਚ ਬਾਈ ਕਾ।
ਆਈਂ ਬਹਿ ਜਾਓ ਭਲਾ ਬਾਈ ਥੱਲੇ,
ਠੀਕ ਆ ਜੀ। ਠੰਡੀ ਸੀਲ ਆ ਦੋਸਤੋ, ਤੇ ਦੇਖ ਸਕਦੇ ਹੋ, ਹਜੇ ਤਾਂ ਰੰਭੀ ਜਾਂਦੀ ਹੈਗੀ।
ਪੋਲੀ ਧਾਰ ਜਮਾ ਆਵੇ ਲੈ, ਇਹ ਲੈ ਨਹੀਂ ਵਿਖਾਉਣੀ ਇਹਨੂੰ, ਚਿੱਟਾ ਦੁੱਧ ਮੈਂ ਵਰਗਾ ਜਮਾ।
ਠੀਕ ਆ ਜੀ। ਬਸ ਥੱਲੇ ਧਾਰਾ ਰਹਿਣ ਦੇ ਮਾਰ ਨੂੰ। ਠੀਕ ਆ। ਲਓ ਜੀ, ਜੋ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੱਤੀਆਂ ਬਾਈ ਨੇ।
ਹਾਂ
ਅੱਜ ਦੀ ਵੀਡੀਓ ਕਾਕੇ ਬਰਾੜ ਦੋ ਨਗ ਸੇਲ ਸੀਗੇ। ਇੱਕ ਨੰਬਰ ਤੇ 1 ਮਹੀਨੇ 10 ਦਿਨ ਸੂਈ ਵੈੜ, ਮਗਰ ਵੱਛਾ, ਦੁੱਧ 12 ਕਿਲੋ ਕੰਡੇ ਵਾਲਾ ਤਿਆਰ ਆ, ਮੁੱਲ 36,000 ਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। ਬਾਕੀ ਤੁਸੀਂ ਬਾਈ ਨਾਲ ਕਨੈਕਟ ਕਰਨਾ ਵਾ, ਕਿਉਂਕਿ ਫੋਨ ਕੀਤੇ ਤੇ ਗੱਲ ਬਣਨੀ ਹੈਗੀ। 2 ਨੰਬਰ ਤੇ ਕ੍ਰੋਸ ਬਰੀਡ ਦੀ ਵੈੜ, ਮੁੱਲ ਦਾ 12,000 ਆ, ਦੁੱਧ ਥੱਲੇ 6 ਕਿਲੋ ਹੈਗਾ। ਤੇ ਵੇਖ ਲਓ ਬਾਈ ਨੇ ਬੰਨੀ ਵੀ ਨਹੀਂ ਤੇ ਉਵੇਂ ਹੀ ਖੜੀ ਆ ਹਜੇ। ਤੇ 5 ਕਿਲੋ ਮੰਨ ਕੇ ਸੌਦਾ ਕਰ ਲਿਓ। ਮੁੱਲ ਇਹਦਾ 12,000 ਆ। ਦੋ ਨਗ ਤੁਹਾਨੂੰ ਕੋਈ ਵੀ ਨਾ ਪਸੰਦ ਆ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਧੰਨਵਾਦ ਜੀ।